ਸਰਦਾਰ ਮੇਹਰ ਸਿੰਘ ਥੇੜੀ ਬਹੁਤ ਪੁਰਾਣੇ ਲੀਡਰ ਨੇ। ਅਸੀਂ ਉਹਨਾਂ ਦਾ ਅੱਜ ਵੀ ਭਾਵੇਂ ਉਹ ਸਨਮਾਨ ਓਨਾ ਹੀ ਕਰਾਂਗੇ, ਕੋਈ ਗੱਲ ਨਹੀਂ, ਕਈ ਕਾਰਨ ਹੁੰਦੇ ਨੇ। ਮੇਰੀ ਬੇਨਤੀ ਆ ਵੀ ਥੇੜੀ ਸਾਹਿਬ ਕਾਫੀ ਚਿਰ ਪਹਿਲਾਂ ਜਦੋਂ ਉਹਨਾਂ ਦੇ ਬੇਟੇ ਦੀ ਡੈਥ ਹੋਣ ਤੋਂ ਬਾਅਦ ਮੇਰਾ ਖਿਆਲ ਹੈ ਉਹਨਾਂ ਨੇ ਆਪਦੀ ਬੇਵਸੀ ਜ਼ਾਹਰ ਕਰਤੀ ਸੀ ਕਿ ਵੀ ਮੇਰੇ ਕੋਲੋਂ ਹੁਣ ਜਥੇਬੰਦੀ 'ਚ ਵਰਕ ਨਹੀਂ ਹੋ ਸਕਦਾ, ਤੇ ਆਪਾਂ ਵੀ ਇਹ ਕਹਿਤਾ ਸੀ ਵੀ ਕੋਈ ਗੱਲ ਨਹੀਂ, ਰਹੋਗੇ ਤੁਸੀਂ ਸਾਡੇ ਅਹੁਦੇਦਾਰ ਹੀ, ਪਰ ਅਸੀਂ ਜੇ ਤੁਹਾਡੇ ਕੋਲੋਂ ਆਇਆ ਜਾਵੇ ਤਾਂ ਆ ਜਾਇਓ। ਤੇ ਉਹਨਾਂ ਨੇ ਕਿਹਾ ਵੀ ਹੈ ਇਹ ਗੱਲ ਕਿ ਅਸੀਂ ਮੈਂ ਉਧਰ ਵੀ ਨਹੀਂ ਜਾਂਦਾ ਸੀ, ਜਾਇਆ ਨਹੀਂ ਮੈਥੋਂ ਜਾਂਦਾ ਸੀ। ਤੋ ਉਹਨਾਂ ਉਹਨਾਂ ਦੀ ਗੱਲ ਤਾਂ ਇਹ ਹੈ। ਰਹੀ ਗੱਲ ਬਾਕੀਆਂ ਦੀ, ਸਟੇਜ ਦੇ ਉੱਤੇ ਥੇੜੀ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਉਹ ਉਹ ਇੱਕ ਵੱਖਰੀ ਗੱਲ ਕਹੀ ਹੈ, ਲੇਕਿਨ ਮਾਨਸਿਓ ਦੇ ਕੋਲੇ ਜਾ ਕੇ ਥੇੜੀ ਸਾਹਿਬ ਨੇ ਇੱਕ ਗੱਲ ਇਹ ਕਹੀ ਹੈ ਕਿ ਮੈਨੂੰ ਦੋ ਦਿਨ ਹੋ ਗਏ ਸੀ, ਸਰਜੀਤ ਬਹੁਤ ਜ਼ਿਆਦਾ ਮਤਲਬ ਕੰਪੈਲ ਕਰ ਰਿਹਾ ਸੀ ਕਿ ਤੂੰ ਲਾਜ਼ਮੀ ਆ, ਤੇ ਮੈਂ ਚਾਹੁੰਦਾ ਸੀ ਵੀ ਮੈਂ ਨਹੀਂ ਜਾਣਾ ਉੱਥੇ, ਯਾਨੀ ਉਹਦੀ ਇਹੋ ਜਿਹੀ ਗੱਲ ਮਤਲਬ ਮਾਨ ਸਿੰਘ ਨਾਲ ਹੋਈ, ਉਹਨਾਂ ਨੂੰ ਇਹਨਾਂ ਨੂੰ ਕਹਿ ਕੇ ਗਿਆ। ਰਹੀ ਗੱਲ ਬਾਕੀਆਂ ਦੀ, ਜਿਹੜੀ ਹੈ ਗੱਲ, ਪਟਿਆਲੇ ਜ਼ਿਲ੍ਹੇ ਦਾ ਪ੍ਰਧਾਨ ਉਹ ਜੋਰਾ ਸਿੰਘ ਬਲਬੇੜਾ ਨੂੰ ਅਸੀਂ ਪਹਿਲਾਂ ਹੀ ਜਥੇਬੰਦੀ ਦੇ ਵਿੱਚੋਂ ਇਸ ਕਰਕੇ ਕੱਢਿਆ ਜਾ ਚੁੱਕਿਆ ਉਹ ਬੰਦਾ ਕਿ ਉਸ ਬੰਦੇ ਨੇ ਜਿਸ ਵੇਲੇ ਅਸੀਂ ਲੈਂਡ ਪੂਲਿੰਗ ਦੇ ਖਿਲਾਫ ਲੜ ਰਹੇ ਸੀ, ਉਸ ਲੜਾਈ ਦੇ ਵਿੱਚ ਇਸ ਬੰਦੇ ਨੇ ਬੰਦੇ ਰੋਕੇ ਆ, ਤੇ ਜਥੇਬੰਦੀ ਕਤਈ ਉਸ ਬੰਦੇ ਨੂੰ ਮਾਫ ਨਹੀਂ ਕਰਦੀ ਜਿਹੜਾ ਬੰਦਾ ਜਥੇਬੰਦੀ ਨਾਲ ਅਜਿਹੀ ਧੋਖੇਬਾਜ਼ੀ ਕਰਦਾ ਹੈ ਜਾਂ ਗਦਾਰੀ ਕਰਦਾ ਹੈ। ਅਗਲੇ ਪਾਸੇ ਆ ਜਾਂਦੇ ਨੇ ਆ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਦਾ ਪ੍ਰਧਾਨ ਰਿਹਾ ਹੈ, ਲਗਭਗ ਦੋ ਮਹੀਨੇ ਪਹਿਲਾਂ ਇਹ ਵੀ ਜਥੇਬੰਦੀ ਚੋਂ ਕੱਢਿਆ ਜਾ ਚੁੱਕਿਆ ਹੈ। ਬਰਨਾਲੇ ਜ਼ਿਲ੍ਹੇ ਦਾ ਪ੍ਰਧਾਨ ਲਗਭਗ ਛੇ ਮਹੀਨੇ ਪਹਿਲਾਂ ਅਸਤੀਫਾ ਦੇ ਚੁੱਕਿਆ ਹੈ, ਠੀਕ ਹੈ। ਫਤਿਹਗੜ੍ਹ ਸਾਹਿਬ ਦਾ ਜ਼ਿਲ੍ਹਾ ਪ੍ਰਧਾਨ ਵੀ ਪਿਛਲੇ ਕੁਝ ਦਿਨ ਪਹਿਲਾਂ ਜਥੇਬੰਦੀ ਦੇ ਵਿੱਚੋਂ ਕੱਢਿਆ ਜਾ ਚੁੱਕਿਆ ਹੈ। ਰਹੀ ਗੱਲ ਜਿਹੜਾ ਹੋਰ ਉੱਥੇ ਆਇਆ ਸੀਗਾ ਮੋਹਾਲੀ ਜ਼ਿਲ੍ਹੇ ਦਾ ਪ੍ਰਧਾਨ ਰਵਿੰਦਰ ਦੇ ਕਲਾਂ, ਰਵਿੰਦਰ ਦੇ ਕਲਾਂ ਲਗਾਤਾਰ ਜਦੋਂ ਖਨੌਰੀ ਮੋਰਚਾ ਚੱਲਦਾ ਸੀ ਉਸ ਮੋਰਚੇ 'ਚੋਂ ਗੈਰ ਹਾਜ਼ਰ ਸੀ। ਉਹਦੀ ਗੈਰ ਹਾਜ਼ਰੀ ਨੂੰ ਮਹਿਸੂਸ ਕਰਦਿਆਂ ਉੱਥੇ ਜਿਹੜੀ ਮੌਕੇ ਤੇ ਮੋਰਚਾ ਚਲਾ ਰਹੀ ਲੀਡਰਸ਼ਿਪ ਹੈ ਉਹਨੇ ਉਹਦੇ ਉਹਦੇ ਤੋਂ ਵੱਖਰੇ ਤੌਰ ਦੇ ਉੱਤੇ ਸਾਡੇ ਟਿਵਾਣਾ ਸਾਹਿਬ ਨੂੰ, ਉੱਥੇ ਜਸਵਿੰਦਰ ਸਿੰਘ ਟਿਵਾਣਾ ਜਿਹੜੇ ਪਹਿਲਾਂ ਬਲਾਕ ਦੀ ਪ੍ਰਧਾਨਗੀ ਕਰਦੇ ਸੀ, ਉਹਨਾਂ ਨੂੰ ਟੈਂਪਰੇਰੀ ਉਸ ਜ਼ਿਲ੍ਹੇ ਦਾ ਕਨਵੀਨਰ ਲਾਇਆ ਹੋਇਆ ਸੀ ਔਰ ਉਹ ਸਾਡੇ ਵਿੱਚ ਅੱਜ ਵੀ ਇੱਥੇ ਮਤਲਬ ਮੌਜੂਦ ਨੇ।
ਤੋਂ ਇਹਦੇ ਵਿੱਚ ਮੈਨੂੰ ਲੱਗਦਾ ਹੋਰ ਕੋਈ ਕੋਈ ਨਜ਼ਰ ਨਹੀਂ ਆ ਰਿਹਾ ਵੀ ਕੋਈ ਅਜਿਹਾ ਬੰਦਾ ਹੋਵੇ ਜਿਹੜਾ ਕਹਿਣ ਨੂੰ ਭਾਵੇਂ ਕੋਈ ਦੱਸਣ ਹੋਰ ਕਿਹੜਾ ਇਹਦੇ ਚੋਂ ਜਿਹੜਾ ਉਹਨਾਂ ਨਾਲ ਗਿਆ। ਪਹਿਲੀ ਤਾਂ ਗੱਲ ਆ, ਰੂਪਨਗਰ ਦਾ ਜਿਹੜਾ ਪ੍ਰਧਾਨ ਸਾਡਾ ਕੁਲਵਿੰਦਰ ਸੀ, ਉਹ ਉਹ ਲਗਾਤਾਰ ਮੈਨੂੰ ਲੱਗਦਾ ਪਿਛਲੇ ਦੋ ਤਿੰਨ ਸਾਲ ਤੋਂ ਜਥੇਬੰਦੀ ਦੀ ਕਿਸੇ ਮੀਟਿੰਗ 'ਚ ਨਹੀਂ ਆਇਆ, ਤੇ ਜੇ ਉਹ ਮੀਟਿੰਗ 'ਚ ਹੀ ਨਹੀਂ ਆਇਆ, ਮੀਟਿੰਗ ਦਾ ਹਿੱਸਾ ਹੀ ਨਹੀਂ ਬਣਿਆ, ਤਾਂ ਜਥੇਬੰਦੀ ਦੇ ਸੰਵਿਧਾਨ ਦੇ ਮੁਤਾਬਕ ਉਹ ਆਪਣੇ ਆਪ ਹੀ ਜਥੇਬੰਦੀ ਦਾ ਅਹੁਦੇਦਾਰ ਨਹੀਂ ਰਹਿੰਦਾ। ਮੈਂ ਇੱਕ ਹੋਰ ਸੱਚ ਦੱਸ ਦਿਆਂ, ਬਰਨਾਲੇ ਤੋਂ ਇੱਕ ਉਹਨਾਂ ਨੇ ਹੋਰ ਡਰਾਮਾ ਕੀਤਾ ਹੈ। ਬਰਨਾਲੇ ਤੋਂ ਉਹਨਾਂ ਨੇ ਰੂਪ ਸਿੰਘ ਢਿੱਲਵਾਂ ਨੂੰ ਵੀ ਮਤਲਬ ਉੱਥੇ ਲਿਜਾ ਕੇ ਪੇਸ਼ ਕੀਤਾ ਹੈ, ਔਰ ਮੇਰਾ ਖਿਆਲ ਹੈ ਸਾਰੇ ਲੋਕਾਂ ਨੂੰ ਪਤਾ ਹੋਏਗਾ ਕਿ ਰੂਪ ਸਿੰਘ ਢਿੱਲਵਾਂ ਅਸੀਂ ਜਥੇਬੰਦੀ ਦੇ ਵਿੱਚੋਂ ਇੱਕ ਬਹੁਤ ਘਟੀਆ ਹਰਕਤ ਕਰਨ ਕਰਕੇ ਕੱਢਿਆ, ਜਿਹਨੂੰ ਜਿਹਨੂੰ ਮਤਲਬ ਮਾਈਕ ਤੇ ਬੋਲਣਾ ਮੈਂ ਉਚਿਤ ਨਹੀਂ ਸਮਝਦਾ। ਉਹ ਕੱਢਿਆ ਸੀ ਔਰ ਉਹਨੂੰ ਲੈ ਲਿਆ ਸੀ ਕਾਦੀਆਂ ਸਾਹਿਬ ਦੀ ਜਥੇਬੰਦੀ ਨੇ। ਉਹ ਭਾਈ ਕਾਦੀਆਂ ਦਾ ਸੀ, ਜੇ ਉਹਨਾਂ ਨੂੰ ਉਹਨੂੰ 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 ਲਗਾਏ ਨੇ ਤਾਂ ਕਾਦੀਆਂ ਦਾ ਲਗਾਏ, ਸਾਡਾ ਉਹ ਨਾ ਸੀ, ਨਾ ਸਾਡਾ ਕੋਈ ਉਹਦਾ ਮਤਲਬ ਸੀ।